ਜੋ ਠਾਕਰ ਸਦ ਸਦਾ ਹਜੂਰੈ ਹਜੂਰੇ, ਜੋ ਠਾਕਰ ਸਦ ਸਦਾ ਹਜੂਰੇ, ਤਾ ਕੋ ਅੰਧਾ ਜਾਣਤ ਦੂਰੇ।
ਜੋ ਠਾਕਰ ਸਦਾ ਸਦਾ ਹਜੂਰੇ। ਹਜੂਰੇ ਕੀ ਹੁੰਦਾ ਅਸਲ 'ਚ? ਹਜੂਰੇ ਬਹੁਤ ਡੀਪ ਲਫ਼ਜ਼ ਹੈ।
ਹਾਜ਼ਰ ਨਾਜ਼ਰ।
ਹਜੂਰ ਲਫ਼ਜ਼ ਉਰਦੂ ਦਾ, ਜਿਹਨੂੰ ਇਹਦੇ ਵਿੱਚ ਥੋੜ੍ਹੀ ਜਿਹੀ ਪੌੜੀ ਹੋਰ ਲਾ ਕੇ ਉਤਰੀਏ। ਹੱਜ ਇੱਕ ਲਫ਼ਜ਼ ਹੈ, ਹੱਜ ਕਾਬੇ ਹਾਂ,
ਜਾਇਦਾ
ਹਜੂਰੇ ਅੰਦਰ ਜਿਹੜਾ ਹੱਜ ਹੈ ਉੱਥੇ ਉਹ ਜਿੱਥੇ ਅੰਦਰ ਹੱਜ ਹੁੰਦਾ ਹਜੂਰੇ,
ਅੱਜ ਪੂਰੇ
ਅੱਜ ਉਰੇ।
ਹਿਰਦੇ ਜੀ
ਹੂੰ।
ਜਿੱਥੇ ਹੱਜ ਹੁੰਦਾ ਉਹਦੇ ਵਿੱਚ ਹੈ
ਹਿਰਦੇ ਚ ਹੱਜ।
ਹਿਰਦੇ 'ਚ ਹਜੂਰੇ। ਜੇ ਅਸੀਂ ਇਹ ਅਰਥ ਲਾਵਾਂਗੇ ਹਜੂਰੇ ਇੱਥੇ ਵਾਲੇ, ਫਿਰ ਤੂੰ ਅਫਸਰ ਹੈ, ਤੇਰੇ ਹਜੂਰ 'ਚ ਖੜਾ ਹੋ,
ਜੀ ਹਜ਼ੂਰੀ ਆ ਫਿਰ ਤਾਂ ਉਹ
ਫਿਰ ਤਾਂ ਉਲਟਾ ਹੋ ਜੂ ਅਰਥ।
ਹੂੰ।
ਫਿਰ ਤਾਂ ਅਫਸਰ ਦੇ ਹਜੂਰ ਹੁੰਦਾ, ਰਾਜੇ ਦੇ ਹਜੂਰ 'ਚ ਖੜਦਾ ਕੋਈ ਆ ਕੇ, ਹਜੂਰੇ ਦਾ ਫਿਰ ਤਾਂ ਤਲਬੇ ਉਹਨੂੰ ਹਾਜ਼ਰ ਹਜੂਰ ਨਹੀਂ ਕਹਿੰਦੇ।
ਹਾਂਜੀ, ਹਾਜ਼ਰਾ ਹਜ਼ੂਰ।
ਫਿਰ ਹਾਜ਼ਰ ਹੋਣ ਵਾਲਾ ਥੋੜੀ ਹਜੂਰ ਹੈ, ਜੋ ਹਾਜ਼ਰ ਹੋਇਆ ਉਹ ਤਾਂ ਦਾਸ ਹੈ, ਉਹ ਤਾਂ ਕਹਿੰਦੀ ਹੈ ਤਲਬਾ ਪੌਸਣ ਆਕੀ, ਉਹ ਤਾਂ ਆਕੀ ਹੈ।
ਆਕੀਆਂ।
ਹੱਜ ਤੋਂ ਬਣਿਆ ਹਜੂਰ ਲਫ਼ਜ਼ ਉਹਨਾਂ ਦਾ। ਹਜੂਰ ਜਿੱਥੇ ਰਹਿੰਦਾ ਉੱਥੇ ਜਾਈਏ। ਹਜੂਰ ਤਾਂ ਸਾਹਿਬ ਨੂੰ ਕਹਿੰਦੇ ਨੇ, ਆਪਾਂ ਸਾਹਿਬ ਕਹਿੰਦੇ, ਹਜੂਰ ਕਹਿੰਦੇ ਨੇ।
ਇਹ ਨੇੜੇ ਦੀ ਸੈਂਸ ਚ ਵੀ ਆ ਜਾਂਦਾ ਹਜ਼ੂਰ ਦੇ, ਹਾਜ਼ਰ ਹਜ਼ੂਰ, ਉਹ ਹਜ਼ੂਰ ਦੱਦੇ
ਉਹ ਹਦੂਰ ਹੈ,
ਹਜ਼ੂਰ
ਨਾਲ
ਦੱਦੇ ਨਾਲ ਹੈ, ਅਸੀਂ ਦੱਦੇ ਨਾਲ ਵਰਤਿਆ
ਇੱਥੇ ਵੈਸੇ ਕਿਹੜੀ ਸੈਂਸ ਆ ਰਹੀ ਹੈ ਜਿਹੜਾ ਇੱਥੇ ਹੁਣ ਵਰਤਿਆ ਜਾ ਰਿਹਾ, ਜਿਹੜੇ ਉਰੇ ਅਰਥ
ਹਜੂਰ ਹਜੂਰੇ
ਕੀ ਪ੍ਰਾਪਤੀ ਸੈਂਸ ਚ।
ਬਣਦੇ ਜੋ ਠਾਕੁਰ ਸਦ ਸਦਾ ਹਜ਼ੂਰੇ,
ਸਦਾ ਹਜੂਰੇ।
ਹਾਂ, ਜਿਹੜਾ
ਤਾਂ ਕੋ ਉਹਦਾ ਜਾਣ ਤੋਂ ਦੂਰੇ ਆ, ਦੂਰ ਆ ਗਿਆ ਨਾ ਦੂਜਾ
ਹਾਂ ਦੂਰ, ਦੂਜਾ ਦੂਰ ਹੈ।
ਉਹ ਅੱਗੇ ਹੈ ਨਾ ਜੀ, ਜੋ ਠਾਕਰ ਸਦ ਸਦਾ ਹਜੂਰੇ, ਤਾ ਕੋ ਅੰਧਾ ਜਾਣਤ
ਨੇੜੇ ਆ ਦੂਰ ਦੇ ਸੈਂਸ।
ਹਾਂ,
ਦੂਰੇ।
ਹਿਰਦੇ ਦੇ ਵਿੱਚ ਹੈ, ਦੂਰ ਨਹੀਂ ਹੈਗਾ।
ਜੋ ਹਿਰਦੇ ਦੇ ਵਿੱਚ ਤੇਰੇ ਅੰਦਰ ਹੈ ਜਿਹੜਾ ਹਰ ਵਕਤ ਅੰਦਰ ਵਾਲਾ ਤਾਂ ਹਰ ਵਕਤ ਨਾਲ ਹੈ ਤੇਰੇ।
ਹਾਂ ਹਾਂ
ਭਾਈ ਤੂੰ ਕੀ ਹੈ ਰੋਸ਼ਨੀ, ਉਹ ਕੀ ਹੈ ਦੀਵਾ।
ਹੂੰ
ਤੇ ਦੀਵਾ ਤਾਂ ਰੋਸ਼ਨੀ ਦੇ ਨਾਲ ਹੀ ਰਹੂਗਾ, ਅੰਦਰ ਹੀ ਰਹੂਗਾ ਉਹਦੇ।
ਹੂੰ
ਉਹ ਰੋਸ਼ਨੀ ਉਹਨਾਂ ਜਿਹੜਾ ਜਿੰਨਾ ਦੀਵਾ ਹੈਗਾ।
ਹੂੰ
ਦੀਵਾ ਪਹਿਲਾਂ ਰੋਸ਼ਨੀ ਹੈ ਨਹੀਂ, ਦੀਵੇ ਨੂੰ ਫੂਕ ਮਾਰਦੇ ਰੋਸ਼ਨੀ ਬੰਦ ਹੋ ਜੂ, ਦੀਵਾ ਫਿਰ ਵੀ ਹੈਗਾ, ਦੀਵਾ ਨਹੀਂ ਕਿਤੇ ਜਾਂਦਾ। ਜੇ ਉਹਨੂੰ ਫੂਕ ਮਾਰਤੀ ਦੀ ਦੀਵਾ ਤਾਂ ਫਿਰ ਵੀ ਦੀਵੜੇ ਗਿਆ ਬੁਝਾਏ।
ਆ ਰੋਸ਼ਨੀ ਹੈ ਨਹੀਂ, ਦੀਵਾ ਹੈਗਾ।
ਹੂੰ।
ਗੜ ਲੀਤਾ ਗੜ ਲੀਤਾ ਘੱਟ ਲੁੱਟਿਆ, ਦੀਵੜੇ ਗਿਆ ਬੁਝਾਏ।
ਆ ਭਜਾ ਕੇ ਗਿਆ, ਦੀਵਾ ਖਤਮ ਕਰ।
ਦੀਵੜੇ ਨੂੰ ਤੋੜ ਤੇ ਤੋੜ ਕੇ ਤਾਂ ਨਹੀਂ ਗਿਆ, ਬੁਝਾ ਕੇ ਗਿਆ। ਤੋੜ ਦੀਵਾ ਤਾਂ ਨਹੀਂ ਬਣਿਆ, ਬੁਝਾਇਆ ਹੀ ਹੈ। ਫੇਰ ਜਗ ਜੂ, ਫੇਰ ਜਗਾ ਲੂ।
ਤੇਲ ਬੱਤੀ ਫਿਰ ਪੈ ਜੂ।
ਤੇਲ ਬੱਤੀ ਵਿੱਚ ਹੀ ਹੈ,
ਹਾਂ, ਬੰਦ ਥਾਈਆਂ ਦਵਾ
ਉਹ ਜਗਾਣ ਦੀ ਲੋੜ ਆ। ਫੂਕੇ ਮਾਰੀ ਆ।
ਫੂਕੇ ਮਾਰੀ ਕੇ ਬੁਝਾਇਆ।
ਤੇਜੇ ਖਿੱਚੇ ਆ, ਖਿੰਚ ਤੇਜ ਜਬ ਲੀਨਾ,
ਤੇਜ, ਉਹ ਤੇਜ਼ ਰੋਸ਼ਨੀ ਖਿੱਚੀ ਹੈ।
ਖਿੰਚ ਤੇਜ ਜਬ ਲੀਨਾ।
ਹਾਂ, ਤੇਲ ਨਹੀਂ ਖਿੱਚਿਆ,
ਤੇਜ਼
ਹਾਂ, ਤੇਜ਼ ਖਿੱਚਿਆ, ਤੇਜ਼ ਨਹੀਂ ਖਿੱਚਿਆ, ਤੇਜ਼ ਖਿੱਚਿਆ।
ਤੇਜ ਤੇਜ਼ ਖਿੱਚਿਆ। ਬਾਹਰ ਜਿਹੜਾ ਜਾਂਦਾ ਸੀ, ਬਾਹਰ ਜਾਣ ਦੇ ਬੰਦ ਕਰਤਾ।
ਹੂੰ।